ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਬਿਹਾਰ ਦੇ ਵਿੱਚ ਜਿਹੜੀ ਸਪੈਸ਼ਲ ਰਿਵੀਜ਼ਨ ਚੱਲ ਰਹੀ ਹੈ ਉੱਥੋਂ ਦੀਆਂ ਵੋਟਰ ਸੂਚੀਆਂ ਦੀ, ਉਹਦੇ ਬਾਰੇ 'ਚ ਕਿ ਜਿਹੜਾ ਚੋਣ ਕਮਿਸ਼ਨ ਹੈ ਉਸ ਨੂੰ ਹਦਾਇਤ ਕੀਤੀ ਹੈ ਕਿ ਉਹ ਜਿਹੜੇ ਬੰਦਿਆਂ ਦੇ ਨਾਂ ਕੱਟ ਗਏ ਉਹਨਾਂ ਤੋਂ ਜਿਵੇਂ ਪਹਿਲਾਂ ਹੁਕਮ ਕੀਤਾ ਗਿਆ ਸੀ ਵੀ ਆਧਾਰ ਕਾਰਡ ਮੰਨੇ ਜਾਣ, ਪਰ ਬਹੁਤ ਸਾਰੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਉੱਥੋਂ ਦੇ ਬਹੁਤ ਸਾਰੇ ਅਧਿਕਾਰੀ ਜਦੋਂ ਉਹ ਲੈ ਕੇ ਜਾਂਦੇ ਸੀ, ਆਧਾਰ ਕਾਰਡ ਨੂੰ ਮੰਨਣ ਤੋਂ ਇਨਕਾਰ ਕਰਦੇ ਸੀ ਤੇ ਉਹ ਕਹਿੰਦੇ ਸੀ ਵੀ ਸਾਨੂੰ ਤਾਂ ਹਜੇ ਤੱਕ ਹੁਕਮਾਂ ਦੀ ਕਾਪੀ ਨਹੀਂ ਮਿਲੀ। ਯਾਨੀ ਸੁਪਰੀਮ ਕੋਰਟ ਦੇ ਹੁਕਮਾਂ ਦੀ ਸਾਰੀ ਦੁਨੀਆ ਨੂੰ ਤਾਂ ਪਤਾ ਲੱਗ ਗਿਆ ਵੀ ਉਹਨੇ ਹੁਕਮ ਕੀਤੇ ਹੋਏ ਆ ਕਿੰਨੇ ਦਿਨ ਪਹਿਲਾਂ, ਪਰ ਉਹ ਅਧਿਕਾਰੀਆਂ ਨੇ ਕਾਪੀ ਉਡੀਕਣੀ ਹੈ, ਜਦ ਕਿ ਬਹੁਤ ਵਾਰੀ ਸੁਪਰੀਮ ਕੋਰਟ ਕਹਿ ਚੁੱਕੀ ਹੈ ਵੀ ਜਦੋਂ ਅਜਿਹੇ ਫੈਸਲੇ ਆ ਜਾਂਦੇ ਆ ਉਹ ਤੁਰੰਤ ਪ੍ਰਭਾਵ ਨਾਲ ਲਾਗੂ ਹੋਣੇ ਹੁੰਦੇ ਹੈ ਤੇ ਇਸ ਤਰ੍ਹਾਂ ਨਹੀਂ। ਦੂਜੇ ਬੰਨੇ ਉਹਦਾ ਰੁਖ ਜਿਹੜਾ ਹੈ ਰਾਜਨੀਤਿਕ ਪਾਰਟੀਆਂ ਬਾਰੇ ਪਹਿਲਾਂ ਤਲਖੀ ਭਰਿਆ ਲੱਗਿਆ, ਘੱਟੋ ਘੱਟ ਮੈਨੂੰ ਤਾਂ ਖਾਸ ਤੌਰ 'ਤੇ ਜਦੋਂ ਮੈਂ ਉਹ ਪੜ੍ਹਿਆ ਤੇ ਵੀ ਉਹ ਰਾਜਨੀਤਿਕ ਪਾਰਟੀਆਂ ਨੂੰ ਇਸ ਗੱਲ ਲਈ ਜ਼ਿੰਮੇਵਾਰ ਠਹਿਰਾ ਰਿਹਾ ਵੀ ਉਹਨਾਂ ਦਾ ਲੋਕਾਂ ਦੇ ਨਾਲ ਰਾਬਤਾ ਹੈ ਨਹੀਂ ਤੇ ਉਹ ਇਹਦੇ 'ਚ ਸਹਿਯੋਗ ਨਹੀਂ ਕਰ ਰਹੇ, ਜਦ ਕਿ ਰਾਜਨੀਤਿਕ ਪਾਰਟੀਆਂ ਦੇ ਵਿੱਚ ਖਾਸ ਤੌਰ 'ਤੇ CPIML liberation ਦੇ ਜਨਰਲ ਸੈਕਟਰੀ ਨੇ ਕਿੰਨੀ ਵਾਰ ਬਿਆਨ ਦਿੱਤੇ ਹੈ, ਦਾ ਵਾਇਰ ਦੇ ਵਿੱਚ ਲੇਖ ਛਪੇ ਹੈ ਵੀ ਉਹਨਾਂ ਦੇ ਜਿਹੜੇ ਵਰਕਰ ਨੇ, ਜਿਹੜੇ BLAs ਹੈ, ਜਿਹੜੇ ਬੂਥ ਲੈਵਲ ਏਜੰਟਸ ਹੈ, ਜਦੋਂ ਉਹ BLO ਕੋਲ ਜਾਂਦੇ ਹੈ ਵੀ ਆਹ ਕਾਗਜ਼ ਫੜ, ਉਹ ਲੈਂਦੇ ਨਹੀਂ ਗੇ ਕਾਗਜ਼, ਕਾਗਜ਼ ਲੈਣ ਤੋਂ ਇਨਕਾਰ ਕਰਦੇ ਹੈ ਤੇ ਉਹਨਾਂ ਨੂੰ ਬਾਰ-ਬਾਰ ਟਰਕਾਈ ਜਾਂਦੇ ਹੈ ਤੇ ਇਹ ਸ਼ਿਕਾਇਤਾਂ ਆਮ ਨੇ। ਤੇ ਖੈਰ ਉਹਨੇ ਨਾਲ ਦੀ ਨਾਲ ਰਾਜਨੀਤਿਕ ਪਾਰਟੀਆਂ ਨੂੰ ਵੀ ਜਿਹੜੀ ਹੈ ਇੱਕ ਧਿਰ ਬਣਾ ਲਿਆ ਤੇ ਉਹ ਇਸ ਦੇ ਗੱਲ 'ਤੇ ਕਾਫੀ ਜ਼ਿਆਦਾ ਬਹਿਸ ਹੋਈ। ਅਗਲੀ ਗੱਲ ਦੋਸਤੋ ਨਾਲ ਇਹਦੇ 'ਚ ਇਹ ਹੈ ਕਿ ਵੀ ਹੁਣ ਜਿਹੜਾ ਹੈ ਜਿਹੜੀ ਅਸਲ 'ਚ ਜਿਹੜੀ ਗੱਲ ਸੀਗੀ ਜਿੱਥੇ ਚੈਲੰਜ ਕੀਤਾ ਸੀ ਉਹ ਇਹ ਸੀ ਵੀ ਜਿਹੜੀ ਬਿਹਾਰ ਦੇ ਵਿੱਚ ਇਹ ਸਪੈਸ਼ਲ ਰਿਵੀਜ਼ਨ ਹੋ ਰਹੀ ਹੈ ਇਹ ਖੁਦ ਹੀ ਗਲਤ ਹੈ, ਕਨਸਟੀਟਿਊਸ਼ਨ ਦੇ ਵਿਰੁੱਧ ਹੈ। ਕਿਉਂ ਵਿਰੁੱਧ ਹੈਗੀ? ਕਿਉਂਕਿ ਨੰਬਰ 1 ਤਾਂ ਇਹ ਹੈ ਕਿ ਵੀ ਅੱਜ ਤੱਕ ਕਦੇ ਵੀ ਇਹ ਵੋਟਰ 'ਤੇ ਜ਼ਿੰਮੇਵਾਰੀ ਨਹੀਂ ਆਈ ਵੀ ਉਹ ਵੋਟ ਬਣਵਾਵੇ, ਚੋਣ ਕਮਿਸ਼ਨ 'ਤੇ ਜ਼ਿੰਮੇਵਾਰੀ ਹੁੰਦੀ ਹੈ ਵੀ ਉਹ ਵੋਟ ਬਣਾਵੇ ਉਹਨਾਂ ਦੀ। ਸੋ ਇਹ ਉਲਟ ਦਿੱਤਾ ਵੀ ਉਹ ਜੇ ਵੋਟਰ ਆਪਣਾ ਫਾਰਮ ਭਰਨਗੇ ਤਾਂ ਉਹ ਵੋਟਰ ਬਣਨਗੇ, ਜੇ ਫਾਰਮ ਨਹੀਂ ਭਰਨਗੇ ਤਾਂ ਵੋਟਰ ਨਹੀਂ ਬਣ ਸਕਦੇ। ਪਹਿਲਾਂ ਉਹ ਵੋਟਰ ਹੈਗੇ ਹੈ, ਉਹਨਾਂ ਦੇ ਨਾਂ ਕੱਟਣ ਦਾ ਇੱਕ ਬਹਾਨਾ ਬਣਾ ਲਿਆ ਵੱਡੀ ਮਾਤਰਾ ਦੇ ਵਿੱਚ। ਇੱਕ ਤਾਂ ਇਹ ਹੈ ਵੀ ਜ਼ਿੰਮੇਵਾਰੀ ਜਿਹੜੀ ਹੈ ਚੋਣ ਕਮਿਸ਼ਨ ਤੋਂ ਵੋਟਰ 'ਤੇ ਸਿੱਟਤੀ, ਨੰਬਰ 1, ਇਸ ਕਰਕੇ ਇਹ ਕੈਂਸਲ ਹੋਣੀ ਚਾਹੀਦੀ ਹੈ। ਦੂਜੀ ਇਹ ਕਿ ਵੀ ਇਹਨਾਂ ਦੇ ਵਿੱਚ ਵੋਟਰਾਂ ਤੋਂ ਉਹਨਾਂ ਦੀ ਨਾਗਰਿਕਤਾ ਦੇ ਪ੍ਰੂਫ ਮੰਗੇ ਜਾ ਰਹੇ ਆ, ਸਬੂਤ ਮੰਗੇ ਜਾ ਰਹੇ ਹੈ ਤੇ ਨਾਗਰਿਕਤਾ ਦੇ ਬਾਰੇ 'ਚ ਕੰਮ ਕਰਨ ਦਾ ਚੋਣ ਕਮਿਸ਼ਨ ਦਾ ਕੋਈ ਅਧਿਕਾਰ ਨਹੀਂ ਗਾ।
ਉਹ ਕੰਮ ਹੈ ਜਿਹੜਾ ਦੂਜਿਆਂ ਕੋਲ ਹੈ। ਇਸ ਕਰਕੇ ਉਸ ਮੁੱਦੇ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਇੰਨੀਆਂ ਸੁਣਵਾਈਆਂ ਕਰਨ ਦੇ ਬਾਵਜੂਦ ਉਹਨੇ ਮੇਨ ਮੁੱਦੇ ਦੇ ਉੱਤੇ ਗੱਲ ਨਹੀਂ ਆਉਣ ਦਿੱਤੀ। ਹਾਂ, ਇਹ ਗੱਲ ਠੀਕ ਹੈ ਵੀ ਚੋਣ ਕਮਿਸ਼ਨ ਨੂੰ ਬਹੁਤ ਤੋਏ ਤੋਏ ਹੋ ਗਈ ਉਹਦੀ, ਉਹਦੇ ਨਾਲ ਕਾਫੀ ਕੁਝ ਬਣ ਗਿਆ, ਪਰ ਉਹ ਵੀ ਬੇਸ਼ਰਮ ਹੈ ਤੇ ਉਹ ਜਿਹੜੀਆਂ ਆਪਣੇ ਕਰ ਰਿਹਾ ਉੱਥੇ ਗੜਬੜਾਂ, ਉਹਨਾਂ ਨੂੰ ਜਾਰੀ ਰੱਖ ਰਿਹਾ। ਹੁਣ ਦੇਖਦੇ ਹਾਂ, 7-8 ਦਿਨ ਰਹਿ ਗਏ, ਦੇਖਦੇ ਹਾਂ ਕੀ ਕੁਝ ਹੁੰਦਾ ਹੈਗਾ ਉੱਥੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਕੁੱਤਿਆਂ ਬਾਰੇ ਫੈਸਲਾ ਕਰ ਦਿੱਤਾ ਸੀਗਾ ਕੁਝ ਦਿਨ ਪਹਿਲਾਂ ਇੱਕ ਹੋਰ ਬੈਂਚ ਨੇ, ਉਹਦੇ 'ਚ ਕਰਤਾ ਸੀ ਸਾਰੇ ਦੇ ਸਾਰੇ ਜਿਹੜੇ ਅਵਾਰਾ ਕੁੱਤੇ ਆ ਇਹਨਾਂ ਨੂੰ ਗਲੀਆਂ 'ਚੋਂ ਚੱਕ ਕੇ ਉਹਨਾਂ ਦੇ ਸ਼ੈਲਟਰਾਂ 'ਚ ਛੱਡੋ ਤੁਸੀਂ। ਓਨੀ ਉਹਨਾਂ ਕੋਲ ਸਮਰੱਥਾ ਵੀ ਨਹੀਂ, ਬਹੁਤ ਉਹਦੇ 'ਤੇ ਰੌਲਾ ਪਾਇਆ ਤੇ ਹੋਰ ਹੋਇਆ। ਕੱਲ੍ਹ 3 ਮੈਂਬਰੀ ਬੈਂਚ ਨੇ ਸੁਪਰੀਮ ਕੋਰਟ ਦੇ ਨੇ ਇਹ ਕਿਹਾ ਵੀ ਜਿਹੜੇ ਅਵਾਰਾ ਕੁੱਤੇ ਹੈ ਉਹਨਾਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਕਰਕੇ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਟੀਕਾਕਰਨ ਕਰਕੇ ਉਹਨਾਂ ਨੂੰ ਦੁਬਾਰਾ ਉਹਨਾਂ ਹੀ ਗਲੀਆਂ 'ਚ ਛੱਡੋ ਜਿੱਥੋਂ ਉਹ ਫੜੇ ਹੈ। ਤੇ ਜਿਹੜੇ ਬਹੁਤ ਖਤਰਨਾਕ ਨੇ, ਜਿਨ੍ਹਾਂ ਦਾ ਜਿਹੜੇ ਜ਼ਿਆਦਾ ਲੋਕਾਂ ਨੂੰ ਵੱਢਣ ਦੇ ਪੈਂਦੇ ਰਹਿੰਦੇ ਹੈ, ਉਹਨਾਂ ਨੂੰ ਸ਼ੈਲਟਰਾਂ 'ਚ ਰੱਖੋ। ਤੇ ਜਿਹੜੇ ਆ ਬੰਦੇ ਸਾਡੇ ਕੋਲ ਆਏ ਹੈ ਕੁੱਤਿਆਂ ਨੂੰ ਪਿਆਰ ਕਰਨ ਦਾ ਦੱਸ ਰਹੇ ਆਪਦੇ ਆਪ ਨੂੰ, ਇਹ ਜਿਹੜੇ ਬੰਦੇ ਹੈ ਇਹ ਜੇ ਉਹਨਾਂ ਕੁੱਤਿਆਂ ਨੂੰ ਅਡੋਪਟ ਕਰਨਾ ਚਾਹੁੰਦੇ ਹੈ ਵੀ ਅਸੀਂ ਲੈ ਕੇ ਜਾਣਾ ਹੈ, ਉਹ ਆਪਦੀ ਜ਼ਿੰਮੇਵਾਰੀ 'ਤੇ ਲੈ ਕੇ ਜਾਣ। ਜੇ ਉਹਨਾਂ ਨੇ ਕਿਸੇ ਨੂੰ ਵੱਢਿਆ ਜਾਂ ਕੁਛ ਕਰਿਆ ਤਾਂ ਉਹ ਖੁਦ ਜ਼ਿੰਮੇਵਾਰ ਮੰਨੇ ਜਾਣਗੇ। ਇਸ ਗੱਲ ਲਈ ਇਹ ਕਿਹਾ। ਅਸੀਂ ਸਮਝਦੇ ਹਾਂ ਵੀ ਇਹ ਮੁੱਦਾ ਇਦੋਂ ਵੀ ਵੱਡਾ ਹੈਗਾ। ਕੁੱਤਿਆਂ ਦਾ ਤਾਂ ਮੁੱਦਾ ਹੈ ਹੀ ਹੈ। ਅਸੀਂ ਦੇਖਦੇ ਹਾਂ, ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ ਵੀ ਕਿਸੇ ਬੱਚੇ ਨੂੰ ਕੁੱਤੇ ਫੜਦੇ ਆ ਤੇ 6-7 ਚਿੰਬੜ ਜਾਂਦੇ ਆ ਤੇ ਲੀਰੋ ਲੀਰ ਕਰ ਦਿੰਦੇ ਆ, ਬੱਚੇ ਬਚਦੇ ਨਹੀਂ ਗੇ ਜਾਂ ਇੰਨੀ ਹੱਦ ਤੱਕ ਜ਼ਖਮੀ ਹੋ ਜਾਂਦੇ ਆ ਕਿ ਬਹੁਤ ਲੰਬਾ ਸਮਾਂ ਉਹਨਾਂ ਦਾ ਇਲਾਜ ਨਹੀਂ ਹੁੰਦਾ। ਤੇ ਜਿਹੜੇ ਅੰਕੜੇ ਵੀ ਹੈ ਇਕੱਲੇ ਦਿੱਲੀ ਦੇ ਵਿੱਚ, ਉਹ ਜਿਹੜੇ ਹੈ ਉਹ ਪਿੱਛੇ 26,334 ਜਿਹੜੀਆਂ ਨੇ ਕੁੱਤਿਆਂ ਦੇ ਕੱਟਣ ਦੀਆਂ ਘਟਨਾਵਾਂ ਹੋਈਆਂ ਨੇ ਤੇ 49 ਜਿਹੜੇ ਹੈ ਜਿਨ੍ਹਾਂ ਨੂੰ ਰੇਬੀਜ਼, ਜਿਹੜੀ ਹਲਕੇ ਕੁੱਤੇ ਤੋਂ ਬਿਮਾਰੀ ਹੁੰਦੀ ਹੈ, ਉਹਦੀਆਂ ਸ਼ਿਕਾਇਤਾਂ ਵੀ ਇਹਦੇ ਵਿੱਚ 31 ਜੁਲਾਈ ਤੱਕ ਆਈਆਂ ਨੇ। ਬਹੁਤ ਵੱਡੀ ਸਮੱਸਿਆ ਹੈਗੀ ਹੈ ਇਹ। ਮੈਨੂੰ ਐਂ ਲੱਗਦਾ ਹੈ ਵੀ ਮਾਨਯੋਗ ਸੁਪਰੀਮ ਕੋਰਟ ਦੇ ਕੱਲ੍ਹ ਵਾਲੇ ਫੈਸਲੇ ਨਾਲ ਇਹ ਸਮੱਸਿਆ ਜਿੱਡੀ ਗੰਭੀਰ ਹੈ ਤੇ ਓਨੀ ਉਹਦਾ ਹੱਲ ਨਹੀਂ ਗਾ ਨਿਕਲਿਆ। ਦੂਜੀ ਗੱਲ, ਚਾਹੇ ਇਸ ਮੁੱਦੇ ਨੂੰ ਕੱਲ੍ਹ ਉਹਨਾਂ ਨੇ ਕੱਲੀ ਦਿੱਲੀ ਦੀ ਬਜਾਏ ਸਾਰੇ ਦੇਸ਼ ਦੇ ਮੁੱਦੇ ਦੇ ਤੌਰ 'ਤੇ ਕਿਹਾ ਵੀ ਸਾਰੇ ਦੇਸ਼ ਦੇ ਵਿੱਚ ਸਾਰੀਆਂ ਸਟੇਟਾਂ ਇਸ ਗੱਲ ਦੇ ਉੱਤੇ ਕੰਮ ਕਰਨ। ਅਸੀਂ ਸਮਝਦੇ ਹਾਂ ਵੀ ਕੁੱਤਿਆਂ ਦਾ ਕੱਟਣਾ ਤੇ ਵੱਢਣਾ ਇੱਕ ਸਮੱਸਿਆ ਹੈ। ਜਿਹੜੇ ਅਵਾਰਾ ਪਸ਼ੂ ਨੇ ਸਾਰੇ ਹੀ, ਜਿੰਨੇ ਮਰਜ਼ੀ ਆ ਉਹ, ਕਿਹੜੇ ਮਰਜ਼ੀ ਪਸ਼ੂ ਨੇ, ਝੋਟੇ ਹੈ, ਢੱਠੇ ਹੈ ਜਾਂ ਦੂਸਰੇ ਹੋਰ ਜਾਨਵਰ ਨੇ, ਅਵਾਰਾ ਜਾਨਵਰ, ਉਹਨਾਂ ਅਵਾਰਾ ਜਾਨਵਰਾਂ ਦਾ ਨੂੰ ਕੁੱਤਿਆਂ ਦੇ ਵਾਂਗ ਹੀ ਮੰਨ ਕੇ ਇਹ ਵੱਡੀ ਸਮੱਸਿਆ ਦੇ ਤੌਰ ਤੇ ਸੁਪਰੀਮ ਕੋਰਟ ਨੂੰ ਸਾਰੀ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਸੀਗਾ। ਇਕੱਲਾ ਕੁੱਤਿਆਂ ਦਾ ਹੱਲ ਮੈਨੂੰ ਕੋਈ ਹੱਲ ਨਹੀਂ ਦਿਸ ਰਿਹਾ ਜਿਹੜਾ ਇਹ ਕਰਿਆ ਕੱਲ੍ਹ। ਇਕੱਲਾ ਕੁੱਤਿਆਂ ਦਾ ਕੋਈ ਹੱਲ ਨਹੀਂ ਨਿਕਲਣ ਦੀ ਲੋੜ, ਸਮੁੱਚੇ ਅਵਾਰਾ ਪਸ਼ੂਆਂ ਦਾ ਜਿਹੜਾ ਹੱਲ ਹੈ ਉਹ ਕੱਢਣ ਦੀ ਲੋੜ ਹੈ। ਅਸੀਂ ਦੇਖਦੇ ਹਾਂ ਵੀ ਕਿੰਨੇ ਐਕਸੀਡੈਂਟ ਹੁੰਦੇ ਆ, ਦੋ ਢੱਠੇ ਭਿੜ ਰਹੇ ਹੁੰਦੇ ਆ, ਮੋਟਰਸਾਈਕਲ ਵਾਲਾ ਆਉਂਦਾ ਅਤੇ ਨਾਲ ਹੀ ਪਿੱਚ ਜਾਂਦਾ ਅਤੇ ਥੱਲੇ ਦੱਬ ਕੇ ਮਾਰ ਦਿੰਦਾ। ਅਤੇ ਇਹ ਕਿੰਨੀਆਂ ਹੀ ਘਟਨਾਵਾਂ ਨੇ, ਉਹ ਵੀ ਉਹ ਜਿਹੜਾ ਹੈ ਇਹ ਉਹਨੂੰ ਵੱਡੀ ਸਮੱਸਿਆ ਦੇ ਤੌਰ 'ਤੇ ਅਵਾਰਾ ਪਸ਼ੂਆਂ ਕੁੱਤਿਆਂ ਦਾ ਕੁੱਲ ਮਿਲਾ ਕੇ ਇਹਨੂੰ ਵੱਡੇ ਮੁੱਦੇ ਦੇ ਤੌਰ 'ਤੇ ਸੋਚਣ ਦੀ ਲੋੜ ਹੈ ਅਤੇ ਇਹਦੇ ਹੱਲ ਕੱਢਣ ਦੀ ਲੋੜ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਿਹੜੇ ਦੋ ਪੱਤਰਕਾਰ ਜਿਹੜੇ ਸੀਗੇ ਦਾ ਵਾਇਰ ਦੇ, ਸਿਧਾਰਥ ਵਰਦਾਰਾਜਨ ਤੇ ਕਰਨ ਥਾਪਰ, ਇਹਨਾਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਅਸਾਮ ਦੀ ਸਰਕਾਰ ਨੇ। ਉਦਣ ਕੀਤਾ ਜਿੱਦਣ ਸੁਪਰੀਮ ਕੋਰਟ ਨੇ ਉਹਨਾਂ ਨੂੰ ਗ੍ਰਿਫਤਾਰੀ ਤੋਂ ਰਾਹਤ ਦਿੱਤੀ ਸੀਗੀ ਤੇ ਉਹਨਾਂ ਦੇ ਉੱਤੇ ਉਹ ਧਾਰਾ ਨਵੀਂ ਜੋੜ ਦਿੱਤੀ ਜਿਹੜੀ ਆਪਣੀ ਦੇਸ਼ ਧਰੋਹ ਵਾਲੀ ਹੈ, 352 ਜਿਹੜੀ BNS ਹੈ, 152 BNS, ਉਹ ਧਾਰਾ ਨਵੀਂ ਜੋੜ ਦਿੱਤੀ ਤਾਂ ਕਿ ਉਹਨਾਂ ਦੀ ਜ਼ਮਾਨਤ ਨਾ ਹੋਵੇ। ਕੱਲ੍ਹ ਫੇਰ ਸੁਪਰੀਮ ਕੋਰਟ ਨੇ ਦੋਵੇਂ ਉਹਨਾਂ ਨੂੰ ਤੇ ਤੀਜੇ ਅਭਿਸਾਰ ਸ਼ਰਮਾ ਨੂੰ ਜਿਹੜੀ ਹੈ ਰਾਹਤ ਦੇਤੀ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ ਹੈਗਾ ਤੇ ਉਹ ਉੱਥੋਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਹਿਯੋਗ ਦੇਣਗੇ। ਅਭਿਸਾਰ ਸ਼ਰਮਾ ਨੂੰ ਉੱਥੋਂ ਦੀ ਜਿਹੜੀ ਗੁਹਾਟੀ ਹਾਈ ਕੋਰਟ ਨੇ 3000 ਵਿੱਘੇ ਜ਼ਮੀਨ ਜਿਹੜੀ ਹੈ ਉਹ ਸੀਮਿੰਟ ਫੈਕਟਰੀ ਨੂੰ ਦੇਣ ਦੇ ਲਈ ਜਿਹੜਾ ਫੈਸਲਾ ਕਰਿਆ ਸੀਗਾ ਅਸਾਮ ਦੀ ਸਰਕਾਰ ਦਾ, ਉਸ ਦੇ ਉੱਤੇ ਵੀਡੀਓ ਬਣਾਉਣ ਦੇ ਕਰਕੇ ਉਸ ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ। ਸੋ ਜਾਣੀ ਬੋਲਣ ਦੀ ਪੂਰੀ ਜਿਹੜੀ ਹੈਗੀ ਹੈ ਪਾਬੰਦੀ ਲਾ ਰਹੀ ਹੈ ਅਸਾਮ ਸਰਕਾਰ। ਅੱਜ ਜੇ ਕਿਸੇ ਟਾਈਮ 'ਚ ਯੋਗੀ ਆਦਿੱਤਿਆਨਾਥ ਜਿਹੜੇ ਹੈ ਉਹ ਇਹਨਾਂ ਦਾ ਇੱਕ ਚਿਹਰਾ ਹੁੰਦੇ ਸੀ, ਅੱਜ ਕੱਲ੍ਹ ਉਹ ਵੱਡਾ ਚਿਹਰਾ ਉੱਭਰ ਕੇ ਸਾਹਮਣੇ ਆ ਰਹੇ ਹੈ ਤੇ ਲੱਗਦਾ ਇਹ ਹੈ ਵੀ ਜੇ ਉਹਦੇ ਵਿਰੁੱਧ ਨਾ ਲੜਿਆ ਗਿਆ ਤਾਂ ਉਹ ਹਿਟਲਰ ਦੇ ਰਾਹਾਂ 'ਤੇ ਚੱਲ ਰਿਹਾ ਹੈ ਮੋਦੀ ਦੀ ਸ਼ਹਿ ਨਾਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਪਰਸੋਂ ਆ ਪਿੱਛੇ ਲੋਕ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਵੀ ਜਿਹੜੇ ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਵਗੈਰਾ ਜਿਹੜੇ ਹੈ, ਜੇ ਉਹਨਾਂ 'ਤੇ ਕੇਸ ਕੋਈ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਹ 30 ਦਿਨ ਅਜਿਹੇ ਕੇਸ 'ਚ ਅੰਦਰ ਰਹਿੰਦੇ ਆ ਜਿਸ ਕੇਸ ਦੀ ਸਜ਼ਾ 5 ਸਾਲ ਹੋਵੇ, ਤਾਂ ਉਹਨਾਂ ਨੂੰ ਆਪਣੇ ਅਹੁਦੇ ਛੱਡਣੇ ਪੈਣਗੇ। ਅਤੇ ਕੱਲ੍ਹ ADR ਨੇ ਅੰਕੜੇ ਇਕੱਠੇ ਕੀਤੇ, ਜਿਹੜੇ ਜਿਹੜੇ ਮੁੱਖ ਮੰਤਰੀ ਨੇ ਦੇਸ਼ ਦੇ ਵਿੱਚ 30 ਮੁੱਖ ਮੰਤਰੀਆਂ 'ਚੋਂ 12 ਮੁੱਖ ਮੰਤਰੀਆਂ ਨੇ ਆਪਣੇ ਚੋਣ ਐਫੀਡੈਵਿਟ ਦੇ ਵਿੱਚ ਮੰਨਿਆ ਹੋਇਆ ਹੈ ਕਿ ਉਹਨਾਂ ਦੇ ਉੱਤੇ ਕੇਸ ਦਰਜ ਹੈ। ਸਭ ਤੋਂ ਵੱਧ ਕੇਸ ਜਿਹੜੇ ਹੈ ਉਹ ਤੇਲੰਗਾਨਾ ਦੇ ਮੁੱਖ ਮੰਤਰੀ ਦੇ ਉੱਤੇ 89 ਕੇਸ ਹੈ, ਇੱਕ ਘੱਟ 90।
ਤੇ ਜਿਹੜਾ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਸਟਾਲਿਨ ਸਾਹਿਬ, ਉਹਨਾਂ ਤੇ 47 ਨੇ। ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇ ਉੱਤੇ 4 ਨੇ, ਕੇਰਲਾ ਦਾ ਮੁੱਖ ਮੰਤਰੀ ਦੇ ਉੱਤੇ 2 ਨੇ ਵਗੈਰਾ। ਤੇ ਜਿਨ੍ਹਾਂ 'ਚ 307 ਤੇ 366 ਦੀ ਧਾਰਾਵਾਂ ਨੇ ਅਗਵਾ ਕਰਨ ਦੀਆਂ, ਉਹ ਵੀ ਤਕਰੀਬਨ 10 ਮੁੱਖ ਮੰਤਰੀ ਨੇ ਜਿਨ੍ਹਾਂ ਦੇ ਉੱਤੇ ਹੈਗੀਆਂ ਨੇ, ਕਿਉਂਕਿ ਕੇਸ ਕਈ ਵਾਰ ਰਾਜਸੀ ਕਿੜ ਕੱਢਣ ਲਈ ਵੀ ਦਰਜ ਕਰੇ ਜਾਂਦੇ ਆ ਤੇ ਉਹ ਇਸ ਕਿਸਮ ਦੇ ਕੇਸ ਇਹਨਾਂ ਦੇ ਵਿੱਚ ਸ਼ਾਮਲ ਨੇ। ਯੂਐਨਓ ਨੇ ਗਾਜ਼ਾ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ ਭੁੱਖਮਰੀ ਦੀ, ਉਸ ਨੂੰ ਦੇਖਦਿਆਂ ਹੋਇਆਂ ਐਲਾਨੀਆ ਤੌਰ ਤੇ ਉੱਥੇ ਦੀ ਕਾਲ ਦੀ ਅਵਸਥਾ ਐਲਾਨ ਦਿੱਤੀ ਹੈ ਵੀ ਕਾਲ ਪੈ ਗਿਆ ਉੱਥੇ ਤੇ 5 ਲੱਖ ਲੋਕ ਭੁੱਖਮਰੀ ਦੇ ਨਾਲ ਮਰਨ ਦੇ ਕਿਨਾਰੇ ਤੇ ਨੇ, ਇਹ ਯੂਐਨਓ ਨੇ ਡਿਕਲੇਅਰ ਕਰ ਦਿੱਤਾ। ਤੇ ਉਸ ਨੂੰ ਇਹ ਵੀ ਕਿਹਾ ਵੀ ਜਿਹੜਾ ਇਜ਼ਰਾਈਲ ਹੈ, ਯੋਜਨਾਬੱਧ ਤਰੀਕੇ ਦੇ ਨਾਲ ਉੱਥੇ ਕਿਸੇ ਵੀ ਤਰ੍ਹਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਪਹੁੰਚਾਉਣ ਦੇ ਰਾਹ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰ ਰਿਹਾ ਹੈ ਤੇ ਗਾਜ਼ਾ ਸ਼ਹਿਰ ਨੂੰ ਤਬਾਹ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤੇ ਜਿਹੜਾ ਇਜ਼ਰਾਈਲ ਦਾ ਡਿਫੈਂਸ ਮਿਨਿਸਟਰ ਹੈਗਾ, ਉਸ ਨੇ ਬੜੀ ਬੇਸ਼ਰਮੀ ਦੇ ਨਾਲ ਬਿਆਨ ਦਿੱਤਾ ਹੈ ਵੀ ਇਹ ਸਾਰਾ ਕੁਝ ਹਮਾਸ ਨੂੰ ਸ਼ਹਿ ਦੇਣ ਲਈ ਕੀਤਾ ਜਾ ਰਿਹਾ ਹੈ। ਉਹ ਇਸ ਗੱਲ ਨੂੰ ਅਜੇ ਵੀ ਮੰਨਣ ਨੂੰ ਤਿਆਰ ਨਹੀਂ। ਯੂਐਨਓ ਦੀ ਜਿਹੜੀ ਮਨੁੱਖੀ ਅਧਿਕਾਰਾਂ ਦਾ ਜਿਹੜਾ ਚੀਫ ਹੈਗਾ ਵੋਲਕਰ ਟਰਕ, ਉਸ ਨੇ ਕਿਹਾ ਵੀ ਇਹ ਕਿਸੇ ਬੰਦੇ ਨੂੰ ਭੁੱਖ ਨਾਲ ਮਾਰਨ ਦਾ ਇੱਕ ਤਰੀਕਾ, ਜਿਹੜਾ ਇੱਕ ਹਥਿਆਰ ਅਪਣਾਇਆ ਜਾ ਰਿਹਾ ਹੈ ਇਜ਼ਰਾਈਲ ਵੱਲੋਂ, ਇਹ ਇੱਕ ਜੰਗੀ ਅਪਰਾਧ ਹੈਗਾ ਤੇ ਇਸ ਅਪਰਾਧ ਦੇ ਉੱਤੇ ਉਹਦੇ ਖਿਲਾਫ ਕੇਸ ਹੋਰ ਹੋਣੇ ਚਾਹੀਦੇ ਆ ਤੇ ਇਸ ਦੇ ਇਜ਼ਰਾਈਲ ਤੇ ਰੋਕਾਂ ਰੁਕਾਵਟਾਂ ਲੱਗਣੀਆਂ ਚਾਹੀਦੀਆਂ ਨੇ। ਲਾਸਟ ਗੱਲ ਤੁਹਾਡੇ ਨਾਲ ਦੋਸਤੋ, ਯੂਜੀਸੀ ਨੇ ਸਿੱਖਿਆ ਦੇ ਭਗਵਾਂਕਰਨ ਕਰਨ ਦੇ ਰਸਤੇ 'ਚ ਚੱਲਦਿਆਂ ਹੋਇਆਂ ਹੁਣ ਕੁਝ ਸਬਜੈਕਟਾਂ ਦੇ ਵਿੱਚ ਜਿਹੜੀ ਭਾਰਤੀ ਫਿਲਾਸਫੀ ਹੈ ਉਹਨੂੰ ਕਮਰਸ ਦੇ ਵਿੱਚ ਤੇ ਜਿਹੜੀ ਰਵਾਇਤੀ ਸਾਡੀ ਰਵਾਇਤੀ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਕੈਮਿਸਟਰੀ ਦੇ ਵਿੱਚ ਤੇ ਧਰਮ ਦਾ ਵਿਚਾਰ ਹੈ ਜਿਹੜਾ ਉਹਨੂੰ ਇਕਨੋਮਿਕਸ ਦੇ ਵਿੱਚ, ਇਸ ਤਰ੍ਹਾਂ ਦਾ ਸਬਜੈਕਟਾਂ ਦੇ ਵਿੱਚ ਇਹ ਚੀਜ਼ਾਂ ਵਾੜੀਆਂ ਜਾਣਗੀਆਂ ਸਾਡੀਆਂ। ਤੇ ਜੇ ਅਸੀਂ ਉਹਦਾ ਇੱਕ ਪ੍ਰੈਕਟੀਕਲ ਰੂਪ ਦੇਖਣਾ ਹੋਵੇ, ਜੋ ਕੁਝ ਮੋਦੀ ਜੀ ਕਰ ਰਹੇ ਹੈ ਤੇ ਜੋ ਕੁਝ ਹਿਮੰਤ ਬਿਸਵਾ ਸਰਮਾ ਕਰ ਰਹੇ ਹੈ, ਯੋਗੀ ਆਦਿੱਤਿਆਨਾਥ ਕਰ ਰਹੇ ਹੈ, ਜੇ ਇਹਨੂੰ ਧਰਮ ਦੀ ਸਿੱਖਿਆ ਕਹਿੰਦੇ ਹੋ ਤੁਸੀਂ, ਜੇ ਆਪਾਂ ਇਸ ਨੂੰ ਕਹਿੰਦੇ ਆ ਵੀ ਸਾਡੀ ਫਿਲਾਸਫੀ ਐਡੀ ਚੰਗੀ ਹੈ, ਤਾਂ ਫਿਰ ਤਾਂ ਇਹਦੇ ਦਰਸ਼ਨ ਤਾਂ ਲੋਕ ਬਹੁਤ ਬੁਰੀ ਤਰ੍ਹਾਂ ਨਾਲ ਕਰ ਰਹੇ ਹੈ। ਤੇ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਇਹੀ ਚੀਜ਼ਾਂ ਭਰਨ ਦੇ ਲਈ, ਇਹ ਪੜ੍ਹਾਈ ਦੁਬਾਰਾ ਕਰਾਉਣ ਦੇ ਲਈ ਯੂਜੀਸੀ ਨੇ ਇਹਨੂੰ ਹਰੀ ਝੰਡੀ ਦੇ ਦਿੱਤੀ ਹੈ। ਤੇ ਕੈਮਿਸਟਰੀ ਦੇ ਵਿੱਚ ਉਹ ਸਰਸਵਤੀ ਨੂੰ ਸਲਾਮ ਕਰਨ ਦੇ ਨਾਲ ਸ਼ੁਰੂ ਕਰਦੇ ਆ ਕੈਮਿਸਟਰੀ ਦਾ ਜਿਹੜੀ ਕਿਤਾਬ ਹੈ। ਇਸੇ ਤਰ੍ਹਾਂ ਸਾਵਰਕਰ ਦੀ ਕਿਤਾਬ ਇੰਡੀਅਨ ਵਾਰ ਆਫ ਇੰਡੀਪੈਂਡੈਂਸ, ਉਹਦੇ ਨਾਲ ਸ਼ੁਰੂ ਕਰਦੇ ਹੈ। ਅਰਥ ਸ਼ਾਸਤਰ ਨੂੰ ਕੌਟਿਲਿਆ ਦੇ ਨਾਲ ਕਰਦੇ ਹੈ, ਗੁਰੂਕੁਲ ਸਿਸਟਮ ਨਾਲ ਕਰਦੇ ਹੈ। ਇਹ ਕੁਝ ਗੱਲਾਂ ਭਾਰਤੀ ਸਿੱਖਿਆ ਦਾ ਹੋਰ ਭਗਵਾਂਕਰਨ ਦੇ ਪਾਸੇ ਨੂੰ ਜਾ ਰਹੀਆਂ ਨੇ। Ajj Di Gall 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।